ਜਿਹੜੇ ਰਿਬਨ ਲੱਗੇ ਆ, ਉਹ ਵਿਚਾਰ ਲਲਕਾਰਾ ਜੀ, ਐਮਰਜੈਂਸੀ ਲਗਾਈ। ਹੁਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੇ
ਸਰਕਾਰ ਬਣਦੀ ਇਹਨਾਂ ਦੀ ਇਕੱਠੇ ਕਿਉਂ ਹੁੰਦੇ ਆ? ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ, ਬਾਕੀ ਸਾਥੀਆਂ ਨੇ। ਰਾਤ ਨੂੰ ਜੇ ਸਰਕਾਰ ਕਹਿ ਦੇਵੇ ਵੀ ਇਹ ਰਾਤ ਵੇਲੇ ਜਿਹੜੀਆਂ ਵੱਡੀਆਂ ਲਿਆਂਦਾ ਸੀ, ਉਹ ਸਾਰੀਆਂ ਦੇ ਵਾਸਤੇ ਵੱਡੇ ਵੱਡੇ ਝਟਕੇ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਔਰ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ। ਅੱਜ ਅਸੀਂ ਭਾਰਤ ਦੇ ਸੰਵਿਧਾਨ ਦਾ ਜਦੋਂ ਗਲਾ ਘੁੱਟਿਆ ਗਿਆ, ਸਭ ਤੋਂ ਕਾਲੇ ਦਿਵਸ ਦੇ ਤੌਰ ਤੇ ਜਿਹਨੂੰ ਅਸੀਂ ਯਾਦ ਕਰਦੇ ਹਾਂ, ਪੱਚੀ ਜੂਨ ਦਾ ਉਹ ਦਿਹਾੜਾ ਜਿਹੜਾ ਅਸੀਂ ਉਹਨੂੰ ਕਾਲੇ ਦਿਵਸ ਦੇ ਤੌਰ ਤੇ ਹਿੰਦੁਸਤਾਨ ਪੱਧਰ ਦੇ ਉੱਤੇ ਮਨਾ ਰਹੇ। ਔਰ ਇਹ ਅ, ਇੱਕੀ ਦਿਨ ਦੀ ਜਿਹੜੀ ਐਮਰਜੈਂਸੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਆਪਣੇ ਹੱਕਾਂ ਨੂੰ ਬਚਾਉਣ ਦੇ ਵਾਸਤੇ, ਕਿਉਂਕਿ ਇਲਾਹਾਬਾਦ ਹਾਈ ਕੋਰਟ ਨੇ ਇਹ ਫੈਸਲਾ ਕਰ ਦਿੱਤਾ ਸੀ, ਜਿਹੜਾ ਉੱਨੀ ਸੌ ਇਕਹੱਤਰ ਦੇ ਵਿੱਚ ਕੇਸ ਉਹਨਾਂ ਦੇ ਵਿਰੁੱਧ ਗਿਆ ਸੀਗਾ, ਪਝੱਤਰ 'ਚ ਹਾਈ ਕੋਰਟ ਨੇ ਕਹਿ ਦਿੱਤਾ ਕਿ ਉਹਨਾਂ ਦੀ ਜਿਹੜੀ ਇਲੈਕਸ਼ਨ ਹੈ ਉਹ ਗੈਰ ਕਾਨੂੰਨੀ ਸੀਗੀ ਔਰ ਉਹਨਾਂ ਦੀ ਇਲੈਕਸ਼ਨ ਨੂੰ ਰੱਦ ਕਰਤਾ। ਸੁਪਰੀਮ ਕੋਰਟ 'ਚ ਗਏ, ਸੁਪਰੀਮ ਕੋਰਟ ਨੇ ਵੀ ਇਸੇ ਫੈਸਲੇ ਨੂੰ ਹਾਈ ਕੋਰਟ ਦੇ ਨੂੰ ਬਹਾਲ ਰੱਖਿਆ ਤੇ ਉਹਨਾਂ ਨੇ ਆਪਦੇ ਹੱਕਾਂ ਵਾਸਤੇ ਸਾਰੇ ਦੇਸ਼ ਦੇ ਜਿਹੜੇ ਹੱਕ ਸੀਗੇ ਉਹਨਾਂ ਦਾ ਗਲਾ ਘੁੱਟ ਦਿੱਤਾ। ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਅਰਾਜਕਤਾ ਸੀ, ਸਟੂਡੈਂਟਸ ਦੇ ਅੰਦੋਲਨ, ਰੇਲਵੇ ਦੇ ਅੰਦੋਲਨ, ਉਹ ਸਾਰਿਆਂ ਨੂੰ ਕੁਚਲਣ ਵਾਸਤੇ ਔਰ ਲੋਕਾਂ ਦੀ ਪ੍ਰੈਸ ਦੀ ਆਵਾਜ਼ ਦੱਬਣ ਲਈ ਪੱਚੀ ਜੂਨ ਉੱਨੀ ਸੌ ਪਝੱਤਰ ਦੀ ਅੱਧੀ ਰਾਤ ਨੂੰ ਦੇਸ਼ ਦੇ ਵਿੱਚ ਐਮਰਜੈਂਸੀ ਲਾ ਦਿੱਤੀ। ਕਰੀਬ ਇੱਕ ਲੱਖ ਲੀਡਰ ਤੇ ਉਹ ਸਾਰੇ ਲੋਕ ਜਿਹੜੇ ਮਾੜੀ ਜਿਹੀ ਵੀ ਆਵਾਜ਼ ਉਠਾਉਂਦੇ ਸੀ, ਉਹਨਾਂ ਨੂੰ ਜੇਲ੍ਹਾਂ 'ਚ ਇਸ ਤਰ੍ਹਾਂ ਤੁੰਨਿਆ ਕਿ ਹਜ਼ਾਰ ਬਾਰਾਂ ਸੌ ਵਾਲੀ ਜੇਲ੍ਹ 'ਚ ਤਿੰਨ ਤਿੰਨ ਹਜ਼ਾਰ ਬੰਦਾ ਜਿਹੜਾ ਉਹ ਤੁੰਨ ਦਿੱਤਾ। ਔਰ ਫਿਰ ਦੇਸ਼ ਦੇ ਉੱਤੇ, ਦੇਸ਼ ਵਾਸੀਆਂ ਦੇ ਉੱਤੇ ਜੋ ਕਹਿਰ ਢਾਇਆ, ਕੋਈ ਬੇਲ ਨਹੀਂ ਸੀ ਅਪਲਾਈ ਕਰ ਸਕਦਾ, ਨਾ ਕੋਈ ਲੋਕ, ਨਾ ਪ੍ਰੈਸ ਕੋਈ ਖਬਰ ਨਹੀਂ ਸੀ ਲਾ ਸਕਦੇ, ਨਾ ਲੋਕ ਬੋਲ ਸਕਦੇ ਸੀ। ਹਰ ਕਿਸੇ ਦੀ ਹਰ ਤਰ੍ਹਾਂ ਦੀ ਆਜ਼ਾਦੀ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਗਈ ਸੀ। ਔਰ ਕਿਸੇ ਨੂੰ ਕੋਈ ਹੱਕ ਨਹੀਂ ਰਹਿ ਗਿਆ ਸੀ ਕਿ ਉਹ ਸਰਕਾਰ ਦੇ ਵਿਰੁੱਧ ਬੋਲ ਸਕੇ ਜਾਂ ਕੋਈ ਆਪਣੀ ਆਵਾਜ਼ ਉਠਾ ਸਕੇ। ਉਸ ਵੇਲੇ ਇੰਦਰਾ ਗਾਂਧੀ ਜੀ ਨੇ ਜਿਹੜੇ ਕਾਰਨ ਦੱਸੇ ਸੀ, ਉਹ ਕਿਹਾ ਸੀਗਾ ਕਿ ਦੇਸ਼ ਵਿੱਚ ਅਰਾਜਕਤਾ ਫੈਲੀ ਹੋਈ ਹੈ ਔਰ ਵਿਦੇਸ਼ੀ ਲੋਕ ਦੇਸ਼ ਦੇ ਵਿੱਚ ਘੁਸਪੈਠ ਕਰਨਾ ਚਾਹੁੰਦੇ, ਇਹਦੇ ਵਿੱਚ ਆਪਣੀ ਦਖਲਅੰਦਾਜ਼ੀ ਕਰਨਾ ਚਾਹੁੰਦੇ। ਔਰ ਅੱਜ ਜਿਹੜੇ ਰਾਹੁਲ ਗਾਂਧੀ ਜੀ ਔਰ ਉਹਨਾਂ ਦੇ ਸਮੁੱਚੇ ਸਾਥੀ ਜਦੋਂ ਇਹ ਗੱਲ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੰਵਿਧਾਨ ਨੂੰ ਰੱਦ ਕਰ ਦਊਗੀ ਜਾਂ ਉਹ ਕਹਿੰਦੇ ਆ ਕਿ ਰਿਜ਼ਰਵੇਸ਼ਨ ਨੂੰ ਖਤਮ ਕਰ ਦਊਗੀ, ਤਾਂ ਮੈਂ ਉਹਨਾਂ ਨੂੰ ਸਤਿਕਾਰ ਸਹਿਤ ਇਹ ਪੁੱਛਣਾ ਚਾਹੁੰਦਾ ਕਿ ਇਹ ਕਾਨੂੰਨ ਤੁਸੀਂ ਛਿੱਕੇ ਟੰਗੇ ਸੀ। ਉਹਨਾਂ ਦੀ ਸਰਕਾਰ ਜਦੋਂ ਸੰਤਾਲੀ ਤੋਂ ਲੈ ਕੇ ਜਿੰਨੀ ਦੇਰ ਤੱਕ ਕਾਂਗਰਸ ਦੀ ਰਹੀ ਹੈ, ਪਝੱਤਰ ਵਾਰ ਸੰਵਿਧਾਨ ਦੇ ਵਿੱਚ ਤੋੜ ਮਰੋੜ ਕੀਤੀ ਗਈ ਔਰ ਨੱਬੇ ਸਟੇਟਾਂ ਦੇ ਵਿੱਚ ਜਿਹੜੀਆਂ ਸਟੇਟ ਸਰਕਾਰਾਂ ਸੀ, ਉੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਗਿਆ। ਅੱਜ ਰਾਹੁਲ ਗਾਂਧੀ ਜੀ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਮੀਡੀਏ ਦੇ ਮੂਹਰੇ, ਸੋਸ਼ਲ ਮੀਡੀਆ ਦੇ ਮੂਹਰੇ, ਵਿਦੇਸ਼ੀ ਲੋਕਾਂ ਦੇ ਮੂਹਰੇ ਇਹ ਗੱਲ ਕਹਿੰਦੇ ਆ ਕਿ ਮੇਰੇ ਦੇਸ਼ ਦੇ ਵਿੱਚ ਆਓ, ਸਾਡੇ ਸੰਵਿਧਾਨ ਨੂੰ ਬਚਾਓ, ਸਾਨੂੰ ਭਾਰਤੀ ਜਨਤਾ ਪਾਰਟੀ ਤੋਂ ਬਚਾਓ। ਇਹ ਉਹੀ ਕਾਂਗਰਸ ਦੇ ਲੀਡਰ ਜਿਨ੍ਹਾਂ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਐਮਰਜੈਂਸੀ ਲਾਉਣ ਵੇਲੇ ਕਿਹਾ ਸੀ ਵਿਦੇਸ਼ੀ ਦਖਲ ਨੂੰ ਰੋਕਣ ਲਈ ਲਾਈ ਹੈ, ਅੱਜ ਉਹ ਆਪ ਵਿਦੇਸ਼ਾਂ ਨੂੰ ਸੱਦਾ ਦਿੰਦੇ। ਐਮਰਜੈਂਸੀ ਦੇ ਦੌਰਾਨ ਸੱਠ ਲੱਖ ਸੋਲਾਂ ਸਾਲ ਤੋਂ ਲੈ ਕੇ ਸੱਤਰ ਸਾਲ ਦੇ ਬਜ਼ੁਰਗਾਂ ਤੱਕ ਜਬਰਨ ਨਸਬੰਦੀਆਂ ਕੀਤੀਆਂ, ਸੁੰਦਰੀਕਰਨ ਦੇ ਨਾਂ ਦੇ ਉੱਤੇ ਝੁੱਗੀਆਂ ਝੌਂਪੜੀਆਂ ਬੁਲਡੋਜ਼ ਕਰ ਦਿੱਤੀਆਂ, ਗੋਲੀਆਂ ਸਟੂਡੈਂਟਸ ਮਾਰ ਦਿੱਤੇ ਔਰ ਇੰਨਾ ਤਸ਼ੱਦਦ ਢਾਇਆ ਗਿਆ, ਹਰ ਕਾਨੂੰਨ ਨੂੰ ਛਿੱਕੇ ਟੰਗਿਆ ਗਿਆ। ਸੋ ਅਸੀਂ ਭਾਰਤੀਆਂ ਨੂੰ ਜਿੱਥੇ ਇਸ ਐਮਰਜੈਂਸੀ ਦੇ ਦਿਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਦੇ ਦਿਨ ਨੂੰ ਸੰਵਿਧਾਨ ਦਾ ਗਲ ਘੁੱਟਣ ਵਾਲੇ ਕਾਲੇ ਦਿਵਸ ਦੇ ਤੌਰ 'ਤੇ ਮਨਾ ਰਹੇ ਹਾਂ, ਉੱਥੇ ਹੀ ਅਸੀਂ ਤੁਹਾਡੇ ਰਾਹੀਂ ਔਰ ਦੇਸ਼ ਵਾਸੀਆਂ ਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਕੋਈ ਵੀ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਜਦੋਂ ਤੱਕ ਤਿੰਨ ਸੌ ਸੱਤਰ ਧਾਰਾ ਜਾਂ ਤਿੰਨ ਤਲਾਕ ਵਰਗੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਮਸਲੇ ਆ, ਉਹਨਾਂ ਤੋਂ ਇਲਾਵਾ ਕੋਈ ਵੀ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਭਾਰਤੀ ਜਨਤਾ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵਾਸਤੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂਗੀ ਜਿਹਦੇ ਨਾਲ ਅਸੀਂ ਸੰਵਿਧਾਨ ਦੇ ਵਿੱਚ ਕੋਈ ਛੇੜਛਾੜ ਕਰੀਏ। ਔਰ ਦੂਜਾ, ਮੈਂ ਉਹ ਆਪਣੇ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੇ ਮੋਦੀ ਜੀ ਨੇ, ਭਾਜਪਾ ਨੇ ਰਿਜ਼ਰਵੇਸ਼ਨ ਖਤਮ ਕਰਨੀ ਹੁੰਦੀ, ਸਰਕਾਰ ਬਣਦਿਆਂ ਪਹਿਲੀ ਮੀਟਿੰਗ ਦੇ ਵਿੱਚ ਮੋਦੀ ਜੀ ਨੇ ਤੁਹਾਡੇ ਵਾਸਤੇ ਕਰੋੜਾਂ ਘਰਾਂ ਦਾ ਪ੍ਰਬੰਧ ਕੀਤਾ, ਡੇਢ ਡੇਢ ਲੱਖ ਰੁਪਈਆ ਦੇ ਕੇ ਤੁਹਾਡੇ ਪਿੰਡਾਂ 'ਚ ਸ਼ਹਿਰ ਵਾਸੀਆਂ ਨੂੰ ਘਰ ਦਿੱਤੇ ਜਾਣਗੇ ਔਰ ਜਿਹੜਾ ਅਨਾਜ ਹੈ ਮੁਫਤ, ਉਹ ਪੰਜ ਸਾਲਾਂ ਤੱਕ ਇਸੇ ਤਰੀਕੇ ਅੱਗੇ ਵਧਾ ਦਿੱਤਾ ਗਿਆ, ਇੱਦਾਂ ਹੀ ਤੁਹਾਨੂੰ ਮਿਲਦਾ ਰਹੂਗਾ। ਸੋ ਮੈਂ ਅਖੀਰ 'ਚ ਤੁਹਾਡੇ ਮਾਧਿਅਮ ਨਾਲ ਅੱਜ ਦੇ ਕਾਲੇ ਦਿਵਸ ਨੂੰ ਮਨਾਉਂਦਿਆਂ ਹੋਇਆਂ, ਯਾਦ ਕਰਾਉਂਦਿਆਂ ਹੋਇਆਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਪੂਰਨ ਰੂਪ ਵਿੱਚ ਉਸ ਸੰਵਿਧਾਨ ਦਾ ਆਦਰ ਕਰਦੀ ਹੈ ਜਿਹਦੇ ਵਾਸਤੇ ਕਦੇ ਰਾਹੁਲ ਗਾਂਧੀ ਜੀ ਨੇ ਉਸ ਬਿੱਲ ਨੂੰ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਤੇ ਉਹਨਾਂ ਦੀ ਕੈਬਨਿਟ ਦੁਆਰਾ ਪਾਸ ਕੀਤੇ ਨੂੰ ਫਾੜ ਕੇ ਧੱਜੀਆਂ ਉਡਾਈਆਂ ਸੀ। ਅਸੀਂ ਉਸ ਸੰਵਿਧਾਨ ਦੀ ਪੂਰਨ ਰਾਖੀ ਵਾਸਤੇ ਹਰ ਹੀਲੇ ਆਪਣਾ ਹਰ ਹੀਲਾ ਵਰਤਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਨਹੀਂ ਸਰ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ, ਪਿਛਲੇ ਦਿਨਾਂ 'ਚ ਰਾਜਾ ਵੜਿੰਗ ਜੀ ਬਹੁਤ ਇਸ ਤੇ ਚਰਚਾ ਤੇ ਸੀਗੇ ਵੀ ਇਹਨਾਂ ਨੇ ਜੇ ਸਰਕਾਰ ਬਣਦੀ ਹੈ ਤਾਂ ਇਹਨਾਂ ਨੇ ਪਹਿਲਾ ਕੰਮ ਹੀ ਇਹ ਕਰਨਾ ਵੀ ਇਹਨਾਂ ਨੂੰ ਸੰਵਿਧਾਨ ਜਿਹੜਾ ਹੈਗਾ ਉਹਨੂੰ ਬਦਲਣ ਦੀ ਪੂਰੀ ਇਹਨਾਂ ਦੀ ਪੂਰੀ ਸਾਜ਼ਿਸ਼ ਹੈਗੀ ਹੈ ਵੀ ਭਾਜਪਾ ਦੀ ਚੱਲ ਰਹੀ ਹੈ।
ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਸ ਸਾਲ ਹਿੰਦੁਸਤਾਨ ਤੇ ਸਰਕਾਰ ਚਲਾਈ ਹੈ ਔਰ ਇੱਦਾਂ ਦੀ ਇੱਕ ਵੀ ਐਂਟੀ ਇਨਕੰਬੈਂਸੀ ਨਹੀਂ ਸੀ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੋਦੀ ਜੀ ਜਾਂ ਉਹਨਾਂ ਦੇ ਸਾਥੀਆਂ ਨੇ ਕੋਈ ਘੁਟਾਲਾ ਕਰਤਾ ਜਾਂ ਕੋਈ ਫੈਸਲੇ ਇੱਦਾਂ ਦੇ ਲਏ ਆ ਜਿਹੜੇ ਸੰਵਿਧਾਨ ਦੇ ਜਾਂ ਲੋਕਾਂ ਦੇ ਵਿਰੋਧ ਵਿੱਚ ਹੋਣ। ਉਹਨਾਂ ਕੋਲ ਕਹਿਣੇ ਵਾਸਤੇ ਇੱਕ ਵੀ ਸ਼ਬਦ ਨਹੀਂ ਸੀਗਾ। ਇਸ ਕਰਕੇ ਉਹਨਾਂ ਨੇ ਇੱਕ ਮਾਹੌਲ ਸਿਰਜਣ ਦੇ ਵਾਸਤੇ ਉਹ ਗੱਲ ਕੀਤੀ। ਰਾਜਾ ਵੜਿੰਗ ਜੀ, ਰਾਹੁਲ ਗਾਂਧੀ ਜੀ ਕਿੱਥੋਂ ਦੇ ਜੋਤਸ਼ੀ ਹੈ ਜਿਹੜਾ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਭਾਜਪਾ ਦੀ ਸਰਕਾਰ ਆ ਜਾਣੀ ਹੈ ਤੇ ਮੋਦੀ ਜੀ ਨੇ ਸੰਵਿਧਾਨ ਨੂੰ ਬਦਲ ਦੇਣਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਸ ਗੱਲ ਦਾ ਉਹਨਾਂ ਨੂੰ ਕਿਸ ਪੰਡਤ ਨੇ ਕਹਿ ਦਿੱਤਾ ਸੀਗਾ ਕਿ ਮੋਦੀ ਜੀ ਦੀ ਸਰਕਾਰ ਆਉਣੀ ਹੈ ਤੇ ਆਹ ਕੁਛ ਹੋਣਾ। ਮੈਂ ਤੁਹਾਡੇ ਚੈਨਲ ਤੋਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਭਾਜਪਾ ਦੀ ਨਾ ਇਹ ਜਿਹੀ ਨੀਤ ਹੈ, ਨਾ ਇਹ ਜਿਹੀ ਕੋਈ ਨੀਤੀ ਹੈ। ਅਸੀਂ ਸੰਵਿਧਾਨ ਦੀ ਰਿਸਪੈਕਟ ਕਰਦੇ ਹਾਂ, ਉਹਦੀ ਆਨ ਬਾਨ ਸ਼ਾਨ ਵਾਸਤੇ ਹਮੇਸ਼ਾ ਖੜ੍ਹੇ ਰਵਾਂਗੇ ਔਰ ਭਾਰਤ ਦੇ ਸੰਵਿਧਾਨ ਨੂੰ ਜਿਨ੍ਹਾਂ ਨੇ ਸਿਰਜਿਆ ਉਹ ਭੀਮ ਰਾਓ ਅੰਬੇਦਕਰ ਜੀ, ਅੱਜ ਤੱਕ ਕਾਂਗਰਸ ਨੇ ਉਹਨਾਂ ਦਾ ਅਨਾਦਰ ਹੀ ਕੀਤਾ ਔਰ ਭਾਰਤੀ ਜਨਤਾ ਪਾਰਟੀ ਔਰ ਮੋਦੀ ਸਾਹਿਬ ਨੇ ਜਿੱਥੇ ਜਿੱਥੇ ਉਹ ਪੰਜ ਥਾਵਾਂ 'ਤੇ ਰਹੇ ਨੇ, ਚਾਹੇ ਬੰਬੇ ਦੇ ਵਿੱਚ ਆ, ਚਾਹੇ ਇੰਗਲੈਂਡ ਦੇ ਵਿੱਚ ਆ, ਜਿੱਥੇ ਜਿੱਥੇ ਵੀ ਉਹ ਰਹੇ ਉਹਨਾਂ ਨਾਲ ਜੁੜੀਆਂ ਯਾਦਾਂ ਨੂੰ ਪੰਚਸ਼ੀਲ ਦੇ ਤੌਰ ਦੇ ਉੱਤੇ ਬਣਾ ਕੇ ਇੱਕ ਸੰਵਿਧਾਨ ਦੇ ਰਚਿਤਾ ਨੂੰ ਜੇ ਇੰਨਾ ਮਾਣ ਦਿੱਤਾ ਤਾਂ ਸੰਵਿਧਾਨ ਨੂੰ ਅਸੀਂ ਕਿੰਨਾ ਮਾਣ ਦਿੰਦੇ।
ਅੱਜ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੇ ਦਿਸ਼ਾ ਨਿਰਦੇਸ਼ 'ਤੇ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੱਚੀ ਜੂਨ ਨੂੰ ਜੋ ਕਾਂਗਰਸ ਦੀ ਸਰਕਾਰ ਨੇ, ਉਸ ਵੇਲੇ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਜੋ ਧੱਕੇ ਦੇ ਨਾਲ ਐਮਰਜੈਂਸੀ ਲਗਾ ਕੇ ਜੋ ਤਸ਼ੱਦਦ ਲੋਕਾਂ 'ਤੇ ਕੀਤਾ ਸੀ, ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਸੀ, ਕਈ ਚੁਣੀਆਂ ਹੋਈਆਂ ਸਰਕਾਰਾਂ ਨੂੰ ਤੋੜਿਆ ਸੀ, ਉਸ ਨੂੰ ਅੱਜ ਅਸੀਂ ਕਾਲੇ ਦਿਵਸ ਦੇ ਤੌਰ 'ਤੇ ਮਨਾਇਆ। ਅਤੇ ਸਾਡੇ ਵਿੱਚ ਪੰਜਾਬ ਦੇ ਸ਼ਾਨ, ਸਾਡੇ ਸੂਬੇ ਦੇ ਸਕੱਤਰ ਹਰਜੋਤ ਕਮਲ ਜੀ, ਸਾਡੇ ਭਾਜੀ ਅੱਜ ਸਾਨੂੰ ਮਾਰਗਦਰਸ਼ਨ ਕਰਨ ਲਈ ਆਏ ਆ। ਸਾਨੂੰ ਇਹਨਾਂ ਦਾ ਮਾਰਗਦਰਸ਼ਨ ਮਿਲਿਆ। ਇਹਨਾਂ ਨੇ ਬਹੁਤ ਖੂਬ ਦੱਸਿਆ ਕਿ ਕਿਸ ਤਰ੍ਹਾਂ ਉਸ ਸਮੇਂ ਕਾਂਗਰਸ ਦੀ ਸਰਕਾਰ ਨੇ ਲੋਕਾਂ ਨਾਲ ਧੱਕਾਸ਼ਾਹੀ ਕੀਤੀ ਸੀ। ਅੱਜ ਅਸੀਂ ਇਹ ਕਾਲਾ ਦਿਨ ਮਨਾਇਆ।